ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀਂ ਪੰਜਾਬ ਵਿੱਚ ਹੜ੍ਹ ਆਏ ਆ, ਉਹਦੇ ਨਾਲ ਹਰ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀ 1500 ਪਿੰਡ ਮੀਡੀਆ ਨੇ ਦਿਖਾਲਿਆ ਕਿ 1500 ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਉਸ ਨੁਕਸਾਨ ਹੋਣ ਦੇ ਨਾਤੇ ਤੇ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਅੱਗੇ ਆ ਰਹੀ ਆ ਤੇ ਕੇਂਦਰ ਨੇ ਵੀ ਆਪਣਾ ਬਹੁਤ ਸਾਰਾ ਯੋਗਦਾਨ ਪਾਇਆ। ਪਰ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਜੋ ਸ਼੍ਰੋਮਣੀ ਕਮੇਟੀ ਨੂੰ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਬਈ ਗਰੀਬ ਗੁਰੂ ਦੀ ਗੋਲਕ, ਗਰੀਬ ਦਾ ਮੂੰਹ। ਉਹਨਾਂ ਨਾਲ ਮੇਰੀ ਫੋਨ ਤੇ ਗੱਲ ਵੀ ਹੋਈ। ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਵੱਡਾ ਕਾਰਜ ਕਰ ਰਹੇ ਹਾਂ, ਅਸੀਂ ਇਹ ਤੋਂ ਵੀ ਵੱਡਾ ਕਰਾਂਗੇ। ਉਹਨਾਂ ਨੇ ਜੋ ਕੱਲ੍ਹ ਮਤਾ ਪਾਇਆ, ਉਹਨਾਂ ਦੇ ਵਿੱਚ ਉਹਨਾਂ ਨੇ 20 ਕਰੋੜ ਰੁਪਈਆ ਹੜ੍ਹ ਪੀੜਤਾਂ ਲਈ ਰੱਖਿਆ, ਜੋ ਕਿ ਉਹਨਾਂ ਨੂੰ ਦਿੱਤਾ ਜਾਊਗਾ। ਔਰ ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਡਾ ਇਹ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਲਈ ਇਹ ਵੱਡਾ ਉਪਰਾਲਾ ਅੱਜ ਤਾਈਂ ਆ। ਪਰ ਦੂਸਰੇ ਨੰਬਰ ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ 1600 ਕਰੋੜ ਰੁਪਈਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿੱਤਾ ਆ, ਉਹਨੂੰ ਇੱਕ ਸਾਂਝੀ ਕਮੇਟੀ ਬਣਾ ਕੇ ਕੱਲੇ ਕੱਲੇ ਪਰਿਵਾਰ ਤਾਈਂ ਪਹੁੰਚਾਇਆ ਜਾਵੇ, ਜਿਸ 'ਚ ਕਾਂਗਰਸੀਏ ਵੀ ਵਿੱਚ ਹੋਣ ਤੁਹਾਡੇ ਮੈਂਬਰ, ਤਾਂ ਵਿੱਚੇ ਅਕਾਲੀ ਦਲ ਵਾਲੇ ਹੋਣ, ਵਿੱਚੇ ਬੀਜੇਪੀ ਵਾਲੇ ਹੋਣ, ਕਿ ਜਿਹੜੇ ਕੱਲ੍ਹ ਨੂੰ ਕੋਈ ਵੀ ਵਿਰੋਧਤਾ ਨਾ ਕਰ ਸਕੇ ਵੀ ਪੈਸਾ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਸਹੀ ਹੱਥਾਂ 'ਚ ਸਾਰੇ ਰਲ ਕੇ ਰੁਪਈਏ ਵੰਡੋ, ਇਹਨੂੰ ਕੋਈ ਵੀ ਆਪਣੀ ਪੋਲਿਟਿਕਸ ਦੇ ਵਿੱਚ ਨਾ ਲਿਆ ਜਾਵੇ। ਮੈਂ ਤਾਂ ਇੰਨੀ ਗੱਲ ਕਹਿੰਦਾ ਹੋਇਆ ਸਾਰਿਆਂ ਨੂੰ ਧੰਨਵਾਦੀ ਔਰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਘਰ ਘਰ ਜਾ ਕੇ ਕੱਲੇ ਕੱਲੇ ਨੂੰ ਪੈਸਾ ਦਿੱਤਾ ਜਾਵੇ, ਜਦ ਕਿ 1250 ਪਿੰਡ ਆ ਟੋਟਲ, 12,500 ਪਿੰਡ ਆ ਸਾਰੇ ਪੰਜਾਬ ਦਾ। ਜੇ ਆਪਾਂ ਵੰਡੀਏ ਤਾਂ ਢੰਗ ਦੇ ਨਾਲ ਦਿੱਤਾ ਜਾਵੇ, ਜਿਹੜੇ ਕਿ ਮਾੜੇ ਤੋਂ ਮਾੜੇ ਗਰੀਬ ਘਰ ਵੀ ਆ, ਉਹਨਾਂ ਨੂੰ ਵੀ ਪੈਸਾ ਪਹੁੰਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।